ਕਿਸਾਨੀ ਸੰਘਰਸ਼ ਵਿੱਚ ਬਜ਼ੁਰਗ ਮਹਿਲਾ ਦੀ ਹਾਲਤ ਹੋਈ ਖਰਾਬ, ਸਿਵਲ ਹਸਪਤਾਲ ਵਿੱਚ ਇਲਾਜ ਲਈ ਲਿਜਾ ਰਹੇ ਕਿਸਾਨ ਜਾਮ 'ਚ ਫਸਿਆ। ਕੇਂਦਰ ਸਰਕਾਰ ਵੱਲੋਂ ਲਿਆਤੇ ਗਏ ਕ੍ਰਿਸ਼ੀ ਸੁਧਾਰ ਕਾਨੂੰਨਾਂ ਨੂੰ ਲੈ ਕੇ ਲਗਾਤਾਰ 75 ਦਿਨਾਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸੰਘਰਸ਼ ਦੇ ਵਿੱਚ ਇੱਥੇ ਬੱਚੇ, ਨੌਜਵਾਨ, ਬਜ਼ੁਰਗ ਸੰਘਰਸ਼ ਦੀ ਰਾਹ ਤੇ ਡਟੇ ਹੋਏ ਹਨ। ਉੱਥੇ ਹੀ ਬਰਨਾਲਾ ਵਿਖੇ ਸੰਘਰਸ਼ ਕਰ ਰਹੀ ਬਜ਼ੁਰਗ ਮਹਿਲਾ ਦੀ ਸਰਦੀ ਦੇ ਕਾਰਨ ਹਾਲਤ ਵਿਗੜ ਗਈ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਬਰਨਾਲਾ ਵਿਖੇ ਰਾਮਬਾਗ ਰੋਡ ਤੋਂ ਲਿਜਾ ਰਿਹਾ ਕਿਸਾਨ ਜਾਮ ਦੇ ਵਿੱਚ ਹੀ ਫਸ ਗਿਆ। ਇਸ ਮੌਕੇ ਕਿਸਾਨ ਵੱਲੋਂ ਰੋਸ ਜ਼ਾਹਰ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਦੀ ਨਿੰਦਿਆ ਕੀਤੀ ਗਈ। ਕਿਸਾਨ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਵਿਵਸਥਾ ਪੂਰੀ ਤਰ੍ਹਾਂ ਨਾਲ ਭੰਗ ਕੀਤੀ ਗਈ ਹੈ, ਜਿਸ ਕਾਰਨ ਉਹ ਆਪਣੀ ਮਾਤਾ ਨੂੰ ਲਿਜਾ ਰਿਹਾ ਹੈ ਅਤੇ ਅੱਧੇ ਘੰਟੇ ਤੋਂ ਜਾਮ ਦੇ ਵਿੱਚ ਹੀ ਫਸਿਆ ਹੋਇਆ ਹੈ, ਜਿਸ ਨੂੰ ਭਾਰੀ ਪਰੇਸ਼ਾਨੀ ਝੱਲਣੀ ਪਈ ਹੈ। ਉਸਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਠੀਕ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਸੰਘਰਸ਼ ਕੀਤਾ ਜਾਵੇਗਾ। ਹਸਪਤਾਲ।
ਮੈਂ ਵੀਰੇ ਲਖਵੀਰ ਸਿੰਘ ਦਲਮ ਸਰ, ਭਾਰਤੀ ਕਿਸਾਨ ਯੂਨੀਅਨ ਦਾ ਡਕੌਂਦਾ, ਮਾਤਾ ਨੂੰ ਲੈ ਕੇ ਹਸਪੀਟਲ ਜਾ ਰਿਹਾ। ਸਿਰਫ ਇੱਕ ਗੱਡੀ ਕਾਰਨ ਇੱਥੇ ਜਾਮ ਲੱਗਿਆ ਹੋਇਆ। ਪ੍ਰਸ਼ਾਸਨ ਦਾ ਹੱਕ ਨਹੀਂ ਬਣਦਾ ਵੀ ਇਹ ਗੱਡੀ ਦੇ ਜ਼ਿਆਦਾ ਗੱਡੀ ਦੇ ਪਰਚਾ ਦਰਜ ਕਰੇ ਮਾਲਕ ਦੇ, ਜਾਂ ਇਹਨੂੰ ਗੱਡੀ ਨੂੰ ਚੱਕ ਕੇ ਆਵੇ ਲੈ ਕੇ ਜਾਵੇ ਥਾਣੇ ਦੇ ਵਿੱਚ। ਸਿਰਫ ਇੱਕ ਗੱਡੀ ਕਾਰਨ ਇੱਥੇ ਕਿੰਨਾ ਜਾਮ ਲੱਗ ਰਿਹਾ ਹੈਗਾ। ਤੁਸੀਂ ਪਹਿਲਾਂ ਸਾਰਾ ਕੈਮਰੇ ਦੇ ਵਿੱਚ ਦਿਖਾਇਆ। ਮੈਂ ਮਾਤਾ ਜੀ ਨੂੰ ਜਾਂ ਹਸਪੀਟਲ ਲੈ ਕੇ ਜਾ ਰਿਹਾ ਗਾ। ਮਤਲਬ ਇਹਦਾ ਕੋਈ ਸੁਰੱਖਿਆ ਨਾਲ ਦੀ ਚੀਜ਼ ਨਹੀਂ ਹੈਗੀ ਵੀ ਮਤਲਬ ਇੱਥੇ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਇਹਨੂੰ ਮਤਲਬ ਨਜਿੱਠੇ ਜਿਹੜੇ ਇਹ ਭੀੜ ਹੈ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜਿਹੜੀ ਸ਼ਹਿਰਾਂ ਦੇ ਵਿੱਚ ਆਵਾਜਾਈ ਆ, ਉਹਨੂੰ ਬਹਾਲ ਰੱਖਿਆ ਜਾਵੇ, ਗੱਡੀਆਂ ਨਾ ਖੜਨ ਦਿੱਤੀਆਂ ਜਾਣ। ਜੇਕਰ ਕੋਈ ਬਾਜ਼ਾਰ ਦੇ ਵਿੱਚ ਗੱਡੀ ਖੜੀ ਕਰਦਾ ਹੈ ਤਾਂ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਉਹਦੀ ਗੱਡੀ ਜ਼ਬਤ ਕੀਤੀ ਜਾਵੇ, ਚੱਕ ਕੇ ਥਾਣੇ ਲਿਜਾਈ ਜਾਵੇ ਪ੍ਰਸ਼ਾਸਨ ਨੂੰ।
ਮਰੀਜ਼ ਸੀ ਇਹ 'ਚ।